ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਅੱਜ ਦੇ ਮਿਨੀ ਬਲੌਗ ਦੇ ਵਿੱਚ। ਮੰਮੀ ਜੀ ਦੱਸ ਰਹੇ ਸੀ ਕਿ ਅਸੀਂ ਅੱਜ ਕਿਤੇ ਘੁੰਮਣ ਜਾਣਾ ਹੈ। ਲੋ ਜੀ, ਫਿਰ ਮੰਮੀ ਜੀ ਰੈਡੀ ਸ਼ੈਡੀ ਹੋ ਕੇ ਚਲੇ ਗਏ ਘੁੰਮਣ ਵਾਸਤੇ। ਅੱਜ ਮੰਮੀ ਜੀ ਘੁੰਮਣ ਵਾਸਤੇ ਜਾ ਰਹੇ ਸੀ ਪੀਰ ਬਾਬਾ ਜੀ ਦੀ ਦਰਗਾਹ ਤੇ ਪਿਪਲੀ ਲਾਡਵਾ ਮੱਥਾ ਟੇਕਣ ਵਾਸਤੇ। ਉਹਨਾਂ ਦੇ ਨਾਲ ਮਾਸੀ ਜੀ ਔਰ ਮਾਸਾ ਜੀ ਵੀ ਜਾ ਰਹੇ ਸੀ। ਉਹ ਚਲੇ ਗਏ ਜੀ, ਆਪਣੇ ਡੈਸਟੀਨੇਸ਼ਨ ਤੇ ਨਿਕਲ ਗਏ। ਮੈਂ ਆਈ ਜੀ ਘਰ ਵਾਪਸ, ਤਾਂ ਪਿੱਛੇ ਪਿੱਛੇ ਆਂਟੀ ਵੀ ਆ ਗਏ। ਕਹਿੰਦੇ ਮੈਨੂੰ ਬਰਫ਼ ਚਾਹੀਦੀ ਹੈ, ਸਾਡੇ ਘਰੇ ਰਾਤ ਤੋਂ ਫਰਿੱਜ ਨਹੀਂ ਚੱਲ ਰਿਹਾ, ਤਾਂ ਬਰਫ਼ ਮੈਨੂੰ ਦਿਓ। ਫਿਰ ਮੈਂ ਗਈ ਜੀ ਛੱਤ 'ਤੇ, ਕਣਕ ਨੂੰ ਸੁੱਕਣ ਪਾ ਰਹੀ ਸੀ, ਵਿੱਚ ਹੱਥ ਫੇਰ ਰਹੀ ਸੀ ਵੀ ਕਿਸੇ ਪਾਸਿਓਂ ਵੀ ਕਣਕ ਗਿੱਲੀ ਨਾ ਰਹਿ ਜੇ। ਹੋ ਗਿਆ ਸੀ ਜੀ ਰਾਤ ਦਾ ਵੇਲਾ। ਫਿਰ ਮੈਂ ਬਣਾਈ ਲੌਕੀ ਦੀ ਸਬਜ਼ੀ, ਨਾਲ ਬਣਾਈ ਤੰਦੂਰ ਦੀਆਂ ਰੋਟੀਆਂ। ਤੰਦੂਰ ਦੀਆਂ ਰੋਟੀਆਂ ਪਾਪਾ ਜੀ ਨੂੰ ਬਹੁਤ ਟੇਸਟੀ ਲੱਗਦੀਆਂ ਨੇ, ਖਾਸ ਉਹਨਾਂ ਦੀ ਫਰਮਾਇਸ਼ 'ਤੇ ਬਣਦੀਆਂ ਨੇ। ਫਿਰ ਮੈਂ ਪਾਪਾ ਜੀ ਨੂੰ ਔਰ ਸ਼ਿਵਾਂਗ ਦੇ ਪਾਪਾ ਨੂੰ, ਪ੍ਰਾਗਸ ਨੂੰ ਥਾਲ 'ਚ ਪਰੋਸ ਕੇ ਦਿੱਤੀਆਂ। ਸ਼ਿਵਾਂਗ ਵੀ ਨਾਲ ਤੰਦੂਰ ਦੀਆਂ ਰੋਟੀਆਂ ਖਾ ਰਿਹਾ ਸੀ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।